Sat Shri ਅਕਾਲ ਜੀ ਸਾਰਿਆਂ ਨੂੰ। ManRajSidhu vlog ਵਿੱਚ ਮੈਂ ਸੰਦੀਪ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਜੀ। ਲਓ ਜੀ, ਆਪਾਂ ਆਪਣੇ ਪਿੰਡ ਪਹੁੰਚ ਗਏ ਹਾਂ ਤੇ ਇੱਥੇ ਟਾਈਮ ਹੋ ਗਿਆ ਟਿਊਸ਼ਨ ਦਾ, ਸ਼ਾਮ ਦੇ ਪੰਜ ਵਜੇ ਦਾ। ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ। ਵੈਸੇ ਤਾਂ ਆਪਾਂ ਸਵੇਰੇ ਦਸ ਵਜੇ ਆ ਗਏ ਸੀਗੇ, ਪਰ ਇੰਨੇ ਜ਼ਿਆਦਾ ਕੰਮ ਹੋਣ ਕਰਕੇ ਮੇਰਾ ਬਿਲਕੁਲ ਵੀ ਵਲੌਗ ਬਣਾਉਣ ਦਾ ਮੂਡ ਨਹੀਂ ਸੀਗਾ, ਕਿਉਂਕਿ ਕੰਮ ਤਲੀ ਤੇ ਮੜੀ ਚੜੇ ਪਏ ਸੀਗੇ ਬਹੁਤ ਜ਼ਿਆਦਾ। ਫਿਰ ਮੈਨੂੰ ਇਹ ਸੀਗਾ ਵੀ ਜਿੰਨਾ ਹੋ ਸਕੇ ਛੇਤੀ ਛੇਤੀ ਕੁਛ ਕੰਮ ਨਿਬੇੜਾਂ। ਵੈਸੇ ਤਾਂ ਦੋ ਤਿੰਨ ਦਿਨ ਲੱਗ ਜਾਣਗੇ ਘਰ ਨੂੰ ਸੈੱਟ ਵਗੈਰਾ ਕਰਨ ਦੇ ਵਿੱਚ, ਹੈ ਨਾ। ਬਹੁਤ ਕੰਮ ਕਾਜ ਹੋ ਜਾਂਦੇ, ਇੱਕ ਔਰਤ ਦੇ ਜਾਣ ਤੋਂ ਪਿੱਛੋਂ ਘਰ ਨੂੰ ਸਮੇਟਣਾ ਬਹੁਤ ਔਖਾ ਹੋ ਜਾਂਦਾ ਹੈ ਜੀ। ਤੇ ਇੱਥੇ ਮੈਂ ਸ਼ਾਮ ਨੂੰ ਪੰਜ ਵਜੇ ਆਪਦਾ ਵਲੌਗ ਦੀ ਸ਼ੁਰੂਆਤ ਕਰ ਲਈ ਸੀਗੀ। ਤੇ ਜਿਹੜੇ ਆਪਾਂ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ, ਹੈ ਨਾ। ਇਹ ਆਪਣਾ YouTube 'ਤੇ ਜਿਹੜਾ ਡੇਲੀ ਦਾ ਵਰਕ ਹੈ ਉਹ ਤਾਂ ਕਰਨਾ ਹੀ ਹੁੰਦਾ ਆ। ਜਿਹੜੇ ਘਰ ਦੇ ਰੂਟੀਨ ਦੇ ਵਰਕ ਆ ਉਹ ਵੀ ਆਪਾਂ ਕਰਨੇ ਹੀ ਹੁੰਦੇ ਆ। ਤੇ ਹਾਂਜੀ, ਤੁਸੀਂ ਜਿਹੜਾ ਆਪਾਂ ਰਾਜਸਥਾਨੀ ਵਿਆਹ ਦਾ ਵਲੌਗ ਪਾਇਆ ਸੀ, ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਤੁਸੀਂ ਇੰਜੋਏ ਵੀ ਕੀਤਾ, ਬਹੁਤ ਵਧੀਆ ਲੱਗਿਆ ਜੀ। ਤੇ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਿਆ ਸੀ ਵੀ ਰਾਜਸਥਾਨੀ ਕਲਚਰ ਵਿੱਚ ਔਰਤਾਂ ਜਿਹੜੀਆਂ ਆਪਦੇ ਸਿਰ 'ਤੇ ਇੱਕ ਜਵੈਲਰੀ ਦਾ ਯੂਜ਼ ਕਰਦੀਆਂ, ਉਸ ਨੂੰ ਕੀ ਕਹਿੰਦੇ ਆ, ਹਨਾ। ਤਾਂ ਮੈਂ ਪੁੱਛਿਆ ਸੀਗਾ, ਉਸ ਵਾਸਤੇ ਮਨਪ੍ਰੀਤ ਸਿਸਟਰ ਤੇ ਪ੍ਰਿਆ ਸਿਸਟਰ ਨੇ ਉਸ ਦਾ ਜਵਾਬ ਦਿੱਤਾ, ਬਹੁਤ ਵਧੀਆ ਲੱਗਿਆ। ਉਸ ਨੂੰ ਕਹਿੰਦੇ ਆ ਬੋਰਲਾ, ਹਨਾ। ਰਾਜਸਥਾਨੀ ਕਲਚਰ ਵਿੱਚ ਜਿਹੜੀਆਂ ਵਿਆਹੀਆਂ ਔਰਤਾਂ ਹੁੰਦੀਆਂ ਨਾ, ਉਹ ਬੋਰਲਾ ਪਾਉਂਦੀਆਂ ਆ ਨਾ, ਇਹ ਉਹਨਾਂ ਦੀ ਸੁਹਾਗ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ ਜੀ। ਤੇ ਲਓ ਜੀ, ਇੱਥੇ ਆਪਾਂ ਟਿਊਸ਼ਨ ਪੜ੍ਹਾ ਰਹੇ ਸੀਗੇ ਤੇ ਆਹ ਜਿਹੜੀ ਬੱਚੀ ਹੈ ਹੈਗੀ ਬਹੁਤ ਜ਼ਿਆਦਾ ਸ਼ਰਾਰਤ ਹੈ। ਤੇ ਕਈ ਭੈਣ ਭਰਾ ਪੁੱਛਦੇ ਸੀ ਇਹ ਕਾਕਾ ਹੈ? ਨਹੀਂ ਜੀ, ਇਹ ਗੁੜੀਆ ਆ, ਹਨਾ। ਇਹ ਹਜੇ ਸਕੂਲ ਨਹੀਂ ਜਾਣ ਲੱਗੀ ਗੀ, ਤਿੰਨ ਸਾਲ ਦੀ ਹੋਈ ਹੈ ਤੇ ਇਹ ਆਪਣੇ ਕੋਲ ਹੀ ਹਜੇ ਨਰਸਰੀ ਕਰ ਰਹੀ ਆ ਤੇ ਬਹੁਤ ਜ਼ਿਆਦਾ ਸ਼ਰਾਰਤੀ ਆ, ਹਨਾ। ਪੜ੍ਹਨ ਨਾਲ ਬਿਲਕੁਲ ਧਿਆਨ ਹੈ ਨਹੀਂ, ਬਸ ਇਹਦੀਆਂ ਪੋਇਮਾਂ ਸੁਣਾਉਣੀਆਂ ਇਸਨੇ ਤੇ ਆਹ ਕੰਮ ਰਹਿੰਦਾ ਇਹਦਾ, ਤੇ ਦੂਜਿਆਂ ਨੂੰ ਤੰਗ ਕਰਨਾ। ਦੋ ਬੱਚੇ ਵਧੀਆ ਪੜ੍ਹਦੇ ਆ ਤੇ ਇਹ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀ ਹੈ। ਤੇ ਮੈਂ ਇਸ ਨੂੰ ਕਹਿ ਰਹੀ ਸੀ ਵੀ ਹੁਣ ਪੈਨਸਿਲ ਸ਼ਾਰਪ ਕਰਕੇ ਦੇਤੀ ਹੈ ਤੇ ਆਪਣਾ ਵਰਕ ਕਰੋ। ਬਸ ਇਹਦਾ ਇਹ ਧਿਆਨ ਇਹ ਹੁੰਦਾ ਵੀ ਇੱਧਰ ਉੱਧਰ ਸ਼ਰਾਰਤਾਂ ਕਰਨੀਆਂ, ਕਿਸੇ ਦੀ ਕਾਪੀ ਲੈਣੀ, ਕਿਸੇ ਦੀ ਪੈਨਸਿਲ ਲੈਣੀ, ਆਹੀ ਕੰਮ ਰਹਿੰਦਾ। ਇਹਨੂੰ ਥੋੜ੍ਹਾ ਜਿਹਾ ਹੈਂਡਲ ਕਰਨਾ ਮੁਸ਼ਕਿਲ ਹੋ ਜਾਂਦਾ, ਪਰ ਬਹੁਤ ਪਿਆਰ ਨਾਲ ਇਸ ਨੂੰ ਹੈਂਡਲ ਕਰੀਦਾ।
ਦੇਖੋ, ਦੇਵ ਆਪਣਾ ਕੰਮ ਕਰੀਏ। इधर देखो, कॉपी और कॉपी और देख, इधर देखो कॉपी।
ਪਾਪਾ ਗਾਜੋ ਮੈਂ ਜੀ ਮੈਂ ਜਲਦੀ ਜਲਦੀ ਕੰਮ।
हाँ, ਚਲੋ ਬਣਾਓ ਬਣਾਓ। ਇਧਰ ਦੇਖ, ਆ ਦੇਖ।
ਟਿੰਕਲ ਟਿੰਕਲ।
ਕੀ ਚਾਹੀਦਾ? ਪਹਿਲਾਂ ਵਰਕ ਕੀਤਾ, ਜੋ ਵਰਕ ਕਰੇਗਾ ਉਹਨੂੰ ਮਿਲੂਗੀ ਟੌਫੀ।
ਮੱਚੀ ਪਈ ਕਰ ਤੇ ਕੰਮ।
ਘਰੇ ਨਹੀਂ ਜਾਣਾਗਾ, ਪਹਿਲਾਂ ਵਰਕ ਕਰਨਾ ਹੈ।
ਹਾਂ।
ਹੈਂ।
ਟਿਊਸ਼ਨ ਪੜ੍ਹਾ ਕੇ ਹਟੀ ਤੇ ਆ ਗਿਆ ਮੀਂਹ ਜੀ, ਬਹੁਤ ਤੇਜ਼ ਛਰਾਟੇਦਾਰ ਮੀਂਹ। ਬਹੁਤ ਵਧੀਆ ਲੱਗਿਆ ਕਿਉਂਕਿ ਮੌਸਮ ਹੋ ਗਿਆ ਠੰਡਾ। ਬੜੇ ਦਿਨਾਂ ਦੀ ਆਪਾਂ ਉਡੀਕ ਕਰ ਰਹੇ ਸੀਗੇ ਮੀਂਹ ਦੀ, ਹੈ ਨਾ। ਅੱਧਾ ਪੌਣਾ ਘੰਟਾ ਪੂਰਾ ਤੇਜ਼ ਮੀਂਹ ਵਰਿਆ। ਦੇਖੋ ਇਹਦੀ ਆਵਾਜ਼ ਕਿੰਨੀ ਵਧੀਆ ਲੱਗਦੀ ਹੈ ਨਾ, ਛਨ ਛਨ ਦੀ ਆਵਾਜ਼ ਬਹੁਤ ਹੀ ਵਧੀਆ ਲੱਗਦੀ ਹੈ ਮੀਂਹ ਦੀ ਜਿਹੜੀ ਆ।
ਤੇ ਇੱਧਰ ਆਪਾਂ ਬਣਾ ਰਹੇ ਸੀ ਖੱਖੜੀ ਦੀ ਸਬਜ਼ੀ। ਇਸ ਵਾਰ ਆਪਾਂ ਜਦੋਂ ਉੱਥੇ ਗਏ ਨਾ ਤਾਂ ਮੰਮੀ ਉਹਨਾਂ ਨੂੰ ਵੀ ਬਣਾ ਕੇ ਖਿਲਾਈ, ਉਹਨਾਂ ਨੂੰ ਵੀ ਪਸੰਦ ਆਈ, ਕਿਉਂਕਿ ਨਾ ਪਹਿਲਾਂ ਟਾਈਮ ਨਹੀਂ ਸੀ ਸਾਡੇ ਕੋਲ, ਤੇ ਮੈਂ ਕਿਹਾ ਚਲੋ ਖੱਖੜੀ ਪਈ, ਖੱਖੜੀ ਦੀ ਸਬਜ਼ੀ ਬਣਾਉਂਦੇ ਆ। ਮੈਂ ਬਣਾਤੀ ਤਾਂ ਉਹਨਾਂ ਨੂੰ ਵੀ ਬੜੀ ਪਸੰਦ ਆਈ। ਤੇ ਅੱਜ ਆਪਾਂ ਇੱਥੇ ਵੀ ਬਣਾ ਲਈ ਖੱਖੜੀ ਦੀ ਸਬਜ਼ੀ। ਇਹ ਕੜਾਹੀ ਦੇ ਵਿੱਚ ਨਾ ਪਹਿਲਾਂ ਘਿਓ ਗਰਮ ਕਰਕੇ ਤੇ ਮੈਂ ਫਰਿੱਜ 'ਚ ਰੱਖਤਾ ਸੀਗਾ, ਹੁਣ ਠੰਡਾ ਹੋ ਗਿਆ ਤੇ ਉਸਨੂੰ ਕੱਢ ਕੇ ਤੇ ਉਸੇ ਕੜਾਹੀ ਦੇ ਵਿੱਚ ਤੜਕਾ ਲਾਤਾ, ਤਾਂ ਕਰਕੇ ਥੋੜ੍ਹੇ ਜਿਹੀ ਸਾਈਡਾਂ 'ਤੇ ਜੰਮ ਗਈ ਇਹ। ਲਓ ਜੀ, ਉਹਨੂੰ ਹੁਣ ਢੱਕ ਦਿੰਨੇ ਆ, ਥੋੜ੍ਹੀ ਜਿਹੀ ਤਰੀ ਬਣ ਜੂਗੀ। ਆਪਾਂ ਜਾਂਦੇ ਧਾਰਾਂ ਕੱਢਣ ਵਾਸਤੇ। ਲਓ ਜੀ, ਅੱਜ ਆਹ ਕੰਮ ਬਹੁਤ ਵਧੀਆ ਹੋ ਗਿਆ ਵੀ ਅੱਜ ਜਿਹੜਾ ਪੱਠਿਆਂ ਦਾ ਟੋਕਾ ਸੀਗਾ ਉਹ ਇੱਧਰ ਸੈੱਟ ਕਰਕੇ ਲਾਤਾ। ਵੈਸੇ ਤਾਂ ਇਹਦੇ ਟਾਇਰ ਲਾਤੇ ਸੀ, ਜਿੱਥੇ ਮਰਜ਼ੀ ਲੈ ਜਾਓ ਰੋੜ ਕੇ, ਹੈ ਨਾ, ਪਰ ਇੱਧਰ ਟੀਨਾ ਥੱਲੇ ਕਰਤਾ ਵੀ ਹੁਣ ਮੀਂਹ ਵਗੈਰਾ ਵੀ ਨਹੀਂ ਆਇਆ ਕਰੂਗਾ, ਕਿਉਂਕਿ ਹੁਣ ਪਸ਼ੂ ਘੱਟ ਹੈ ਤੇ ਫਿਰ ਇੱਥੇ ਜਗ੍ਹਾ ਬਚ ਗਈ ਸੀਗੀ, ਤੇ ਤਾਂ ਕਰਕੇ ਫਿਰ ਇਹ ਇੱਥੇ ਲਾਤਾ ਹੁਣ। ਤੇ ਅੱਜ ਪਹਿਲੀ ਵਾਰ ਦਿਨ ਪੱਠੇ ਲੈਣ ਗਏ ਸੀਗੇ ਤੇ ਮੀਂਹ ਬਹੁਤ ਆ ਗਿਆ, ਭਿੱਜ ਕੇ ਆਏ ਹੈ ਨਾ ਖੇਤੋਂ। ਤੇ ਪੱਠੇ ਹੁਣ ਕੁਛ ਪਾਤੇ, ਕੁਛ ਰਹਿੰਦੇ ਆ, ਬਾਅਦ ਚ ਪਾ ਦੇਣਗੇ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ ਸੀ, ਮੀਂਹ ਕਣੀ 'ਚ ਪੱਠੇ ਚੱਕਣੇ ਪੈਂਦੇ ਸੀ। ਹੁਣ ਇੱਥੇ ਵਧੀਆ ਲੱਗ ਗਿਆ। ਪਹਿਲਾਂ ਜਗ੍ਹਾ ਘੱਟ ਹੁੰਦੀ ਸੀ ਤਾਂ ਬਾਹਰਲੇ ਬੰਨੇ ਲੱਗਿਆ ਹੁੰਦਾ ਸੀਗਾ ਉੱਥੇ, ਤੇ ਹੁਣ ਇੱਥੇ ਲਾ ਤਾ ਤੇ ਹੁਣ ਵਧੀਆ ਪੱਠੇ ਪਿਆ ਰਿਹਾ ਕਰਨਗੇ, ਹੈ ਨਾ। ਨਹੀਂ ਤਾਂ ਫਿਰ ਮੀਂਹ ਦੇ ਵਿੱਚ ਇਹ ਹੁੰਦਾ ਖਰਾਬ ਜਿਹੇ ਹੋ ਜਾਂਦੇ, ਮੁਸ਼ਕ ਜਿਹੇ ਹੋਣ ਲੱਗ ਜਾਂਦਾ ਪੱਠੇ ਜਦੋਂ ਮੀਂਹ ਪੈ ਗਿਆ, ਤੇ ਤਾਂ ਕਰਕੇ ਫਿਰ ਚੱਕਣੇ ਪੈਂਦੇ ਸੀਗੇ ਨਾ, ਹੋਰ ਜਗ੍ਹਾ ਰੱਖਣੇ ਪੈਂਦੇ ਸੀਗੇ। ਚਲੋ ਜੀ, ਆਪਾਂ ਕੱਢਦੇ ਧਾਰਾਂ ਹੁਣ।
ਇੱਥੇ ਹੋ ਗਿਆ ਸੀ ਸਵੇਰ ਦਾ ਟਾਈਮ। ਮੈਂ ਕੁਛ ਕੰਮਕਾਜ ਕਰਨ ਤੋਂ ਬਾਅਦ ਮੈਂ ਲੱਗ ਗਈ ਸੀਗੀ ਫਰਿੱਜ ਦੀ ਸਫਾਈ ਕਰਨ ਵਾਸਤੇ। ਇਸ ਵਿੱਚ ਸਾਰੇ ਜਿਹੜੇ ਮੈਟ ਵਗੈਰਾ ਸੀਗੇ ਕੱਢ ਕੇ ਸਾਫ਼ ਕੀਤੇ, ਸੁੱਕਣੇ ਪਾਏ। ਉਸ ਤੋਂ ਬਾਅਦ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ, ਫਿਰ ਬਾਹਰੋਂ ਵੀ ਸਾਰੀ ਸਾਫ਼ ਸਫਾਈ ਕੀਤੀ। ਤੇ ਅੱਜ ਮੈਂ ਕਿਹਾ ਚਲੋ ਰਸੋਈ ਦੀ ਸਫਾਈ ਕਰ ਦਿੰਦੀ ਹਾਂ, ਕਿਉਂਕਿ ਨਾ ਪਹਿਲਾਂ ਹਨੇਰੀਆਂ ਆਈਆਂ, ਫਿਰ ਮੀਂਹ ਆਇਆ ਨਾ, ਤੇ ਹਨੇਰੀਆਂ ਨਾਲ ਰੇਤਾ ਜਿਹਾ ਜੰਮ ਗਿਆ। ਇਸ ਕਰਕੇ ਹੌਲੀ ਹੌਲੀ ਸਾਫ਼ ਸਫਾਈ ਹੋਊਗੀ, ਇੱਕ ਦਿਨ ਦੇ ਵਿੱਚ ਤਾਂ ਹੁੰਦੀ ਨਹੀਂ। ਮੈਂ ਸ਼ੁਰੂ ਕੀਤੀ ਹੋਈ ਆ, ਚਲੋ ਦੋ ਤਿੰਨ ਦਿਨ ਮੈਨੂੰ ਲੱਗ ਜਾਣਗੇ ਥੋੜ੍ਹੇ ਜਿਹਾ ਕਲੀਨਿੰਗ ਕਰਨ ਵਾਸਤੇ। ਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਇਹ ਸਵੇਰੇ ਸਵੇਰੇ ਕੱਪੜੇ ਪ੍ਰੈਸ ਕਰਤੇ ਸੀਗੇ ਤੇ ਇਹਨਾਂ ਨੂੰ ਸੈੱਟ ਕਰਕੇ ਰੱਖਣ ਵਾਲਾ ਸੀਗਾ, ਹੈ ਨਾ। ਹੁਣ ਇਹ ਛੋਟੇ ਛੋਟੇ ਕੰਮ ਜਿਹੜੇ ਹੁੰਦੇ, ਛੋਟੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਪ੍ਰੈਸ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਉਹ ਵੀ ਕੁੜਤੇ ਪਜਾਮੇ ਜਿਵੇਂ ਬਹੁਤ ਟਾਈਮ ਲੱਗਦਾ ਕੁੱਟਣ ਦੇ, ਕੁੜਤੇ ਪਜਾਮੇ ਕਰਨ ਦੇ ਵਿੱਚ। ਇਹ ਮੈਂ ਕਰਕੇ ਰੱਖਤੇ ਸੀਗੇ, ਪਰ ਇਹ ਸੈੱਟ ਕਰਕੇ ਰੱਖਣ ਵਾਲੇ ਸੀਗੇ, ਤੇ ਹੁਣ ਮੈਂ ਕਿ ਇਹਨਾਂ ਨੂੰ ਸੈੱਟ ਕਰਕੇ ਅਲਮਾਰੀ ਦੇ ਵਿੱਚ ਰੱਖਦਾ। ਤੇ ਹਜੇ ਬਹੁਤ ਸਾਰੇ ਕੰਮ ਕਾਜ ਜਿਹੜੇ ਮੇਰੇ ਰਹਿੰਦੇ ਸੀਗੇ ਸਾਫ਼ ਸਫਾਈ ਵਾਲੇ, ਤੇ ਕਾਫੀ ਦਿਨ ਲੱਗ ਜਾਣਗੇ, ਯਾਨੀ ਕਿ ਘਰ ਨੂੰ ਮੈਨੇਜ ਕਰਨ ਦੇ ਵਿੱਚ ਬਹੁਤ ਦਿਨ ਲੱਗ ਜਾਂਦੇ ਸੈੱਟ ਕਰਨ ਦੇ ਵਿੱਚ। ਤੇ ਇਹ ਜਿਹੜਾ ਰਸੋਈ ਵਾਲਾ ਪੱਖਾ ਸੀਗਾ ਇਹ ਵੀ ਹਨੇਰੀ ਨਾਲ ਭਰ ਗਿਆ ਸੀਗਾ ਨਾ। ਮੈਂ ਰਸੋਈ ਤਾਂ ਧੋਤੀ ਸੀਗੀ ਤੇ ਹੁਣ ਸੁੱਕ ਵੀ ਗਈ ਸੀਗੀ। ਫਿਰ ਮੈਂ ਇੱਥੇ ਇਸ ਨੂੰ ਵੀ ਸਾਫ਼ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਖੋਲ੍ਹ ਕੇ ਤਾਂ ਨਹੀਂ ਸਾਫ਼ ਕਰਦੀ, ਕਿਉਂਕਿ ਫਿਰ ਬਹੁਤ ਜ਼ਿਆਦਾ ਇਹਨੂੰ ਕੱਸਣਾ ਵਗੈਰਾ ਦਾ ਪੰਗਾ ਹੋ ਜਾਂਦਾ ਨਾ, ਬਹੁਤ ਟਾਈਮ ਲੱਗ ਜਾਣਾ। ਚਲੋ ਇੱਕ ਵਾਰੀ ਇਹਤੇ ਮਿੱਟੀ ਰੇਤਾ ਜਿਹਾ ਲਾ ਦੇਣੀ, ਕਿਉਂਕਿ ਚਿੱਟਾ ਰੰਗ ਕਰਕੇ ਬਹੁਤ ਰੇਤਾ ਪੈ ਜਾਂਦਾ ਆ।
ਤੇ ਰਸੋਈ ਤਾਂ ਵੈਸੇ ਵੀ ਓਪਨ ਹੈ ਤੇ ਇੱਥੇ ਰੇਤਾ ਬਹੁਤ ਆ ਜਾਂਦਾ ਹੈ। ਤੇ ਹੌਲੀ ਹੌਲੀ ਕਰਕੇ ਮੈਂ ਕਿਹਾ ਸਾਰੀ ਸਾਫ਼ ਸਫਾਈ ਕਰਾਂਗੇ, ਕਿਉਂਕਿ ਇੱਕੋ ਦਮ ਕਰਨੀ ਥਕਾਵਟ ਵੀ ਹੋ ਜਾਂਦੀ ਹੈ। ਤੇ ਇੱਥੇ ਮੈਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਅੱਜ ਮੈਂ ਗਰਮ ਸਰਦ ਹੋ ਗਈ, ਕਿਉਂਕਿ ਜਦੋਂ ਬਣਾ ਰਹੇ ਸੀ ਤੰਦੂਰ 'ਤੇ ਫੁਲਕੇ, ਉੱਧਰੋਂ ਮੀਂਹ ਜਿਹਾ ਆ ਗਿਆ, ਕਣੀਆਂ ਜਿਹੀਆਂ ਆ ਗਈਆਂ। ਫਿਰ ਤਾਰ 'ਤੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ ਤੇ ਉਹ ਲਾਹੁਣ ਲੱਗ ਗਈ ਤੇ ਉਹ ਫਿਰ ਗਰਮ ਸਰਦ ਜਿਹੀ ਹੋ ਗਈ, ਹੈ ਨਾ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਐਵੇਂ ਵੀ ਲੱਗ ਰਿਹਾ ਸੀਗਾ ਵੀ ਬੁਖਾਰ ਹੋ ਰਿਹਾ ਹੈ, ਹੈ ਨਾ। ਪਰ ਘਰ ਦੇ ਕੰਮ ਕਾਜ ਤਾਂ ਕਰਨੇ ਹੀ ਆ, ਹੌਲੀ ਹੌਲੀ ਕਰਾਂਗੇ ਤਾਂ ਹੀ ਜਾ ਕੇ ਘਰ ਸੈੱਟ ਹੁੰਦਾ, ਬਹੁਤ ਟਾਈਮ ਲੱਗ ਜਾਂਦਾ ਨਾ। ਉਹ ਵੀ ਚਾਰ ਪੰਜ ਦਿਨਾਂ ਦਾ ਖਿਲਾਰਾ ਸਮੇਟਣਾ ਹੋਵੇ ਤਾਂ ਕਾਫੀ ਟਾਈਮ ਲੱਗ ਜਾਂਦਾ ਉਸਨੂੰ ਸੰਭਾਲਣ ਵਾਸਤੇ ਜੀ। ਕਿਉਂਕਿ ਮੇਰੀ ਆਦਤ ਇਹ ਹੈ ਕਿ ਮੈਂ ਕਦੇ ਟਾਈਮ ਵੇਸਟ ਨਹੀਂ ਕਰਦੀ, ਕਿਉਂਕਿ ਟਾਈਮ ਜਿਹੜਾ ਹੁੰਦਾ, ਸਮਾਂ ਜਿਹੜਾ ਹੁੰਦਾ, ਬਹੁਤ ਜ਼ਿਆਦਾ ਕੀਮਤੀ ਹੈ। ਇਹਦੀ ਵੈਲਿਊ ਬਹੁਤ ਕਰਨੀ ਜ਼ਰੂਰੀ ਹੁੰਦੀ ਹੈ, ਤਾਂ ਹੀ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਪਾ ਸਕਦੇ ਹਾਂ। ਅਤੇ ਮੇਰੀ ਆਦਤ ਹੈ ਕਿ ਚਾਹੇ ਗਰਮੀ ਹੈ, ਚਾਹੇ ਸਿਆਲ ਹੈ, ਚਾਹੇ ਆਪਦਾ ਕੰਮ ਕਾਜ ਕਰਨਾ ਹੈ ਪਹਿਲਾਂ, ਹੈ ਨਾ। ਇਹ ਨਹੀਂ ਕਿ ਸਿਆਲ ਆ ਗਿਆ ਤਾਂ ਥੋੜ੍ਹਾ ਜਿਹਾ ਆਪਾਂ ਰਜਾਈ 'ਚ ਬੈਠ ਜਾਈਏ ਫਿਰ ਕਰ ਲਾਂਗੇ, ਕਿਉਂਕਿ ਫਿਰ ਜੇ ਬੈਠ ਜਾਂਦੇ ਹਾਂ ਫਿਰ ਜੀਅ ਨਹੀਂ ਕਰਦਾ। ਐਵੇਂ ਗਰਮੀ ਦੇ ਵਿੱਚ ਜੇ ਆਪਾਂ ਕਹਿ ਦਈਏ ਵੀ ਆਪਾਂ ਕੂਲਰ ਪੱਖੇ ਦੀ ਹਵਾ ਲੈ ਲਈਏ, ਫਿਰ ਆਪਣੇ ਕੰਮ ਕਾਜ ਬਹੁਤ ਅਧੂਰੇ ਰਹਿ ਜਾਂਦੇ ਆ ਨਾ। ਇਸ ਕਰਕੇ ਮੇਰੀ ਆਦਤ ਹੈ ਵੀ ਜਦੋਂ ਗਰਮੀ ਹੈਗੀ ਆ, ਆਉਣੀ ਤਾਂ ਹੈਗੀ ਹੈ ਅਤੇ ਕੰਮ ਕਾਜ ਵੀ ਕਰਨੇ ਹੋਏ ਹੈਗੇ ਹੀ ਹੈਗੇ ਆ, ਇਸ ਕਰਕੇ ਕਿਉਂ ਬੈਠਣਾ। ਹਾਂ, ਜੇ ਤਬੀਅਤ ਠੀਕ ਨਾ ਹੋਵੇ, ਰੈਸਟ ਕਰਨਾ ਹੋਵੇ, ਫਿਰ ਕਰ ਲਈਦਾ ਨਾ, ਬਟ ਉਵੇਂ ਨਹੀਂ ਬੈਠੀਦਾ, ਉਵੇਂ ਆਪਦਾ ਕੰਮ ਕਾਜ ਜਿਹੜਾ ਹੈ ਕੰਟੀਨਿਊ ਕਰਦੇ ਹੀ ਰਹੀਦਾ ਆ। ਕਿਉਂਕਿ ਇਹ ਹੁੰਦਾ ਨਾ, ਜਦੋਂ ਸਮਾਂ ਟੱਪ ਜਾਂਦਾ ਆ ਫਿਰ ਆਪਾਂ ਨੂੰ ਉਹਦੀ ਮਹਿਸੂਸ ਹੁੰਦਾ ਵੀ ਹਾਏ ਆਪਣੇ ਕੋਲ ਇੰਨਾ ਟਾਈਮ ਸੀ, ਆਪਾਂ ਆਹ ਕੰਮ ਕਰ ਸਕਦੇ ਸੀਗੇ। ਇਸ ਕਰਕੇ ਮੈਂ ਹਮੇਸ਼ਾ ਟਾਈਮ ਨੂੰ ਦੇਖਦੇ ਹੋਏ ਆਪਦਾ ਕੰਮ ਜਿਹੜਾ ਆ ਸੈੱਟ ਕਰਕੇ ਚੱਲਦੀ ਹਾਂ। ਜੇ ਇਸ ਤਰ੍ਹਾਂ ਕੰਮ ਕਰੀਏ ਤਾਂ ਕੰਮ ਨਿਬੜ ਵੀ ਜਾਂਦਾ ਅਤੇ ਮੂਡ ਵੀ ਵਧੀਆ ਰਹਿੰਦਾ ਹੈ, ਖੁਸ਼ ਰਹਿੰਦਾ ਮੂਡ ਵੀ ਆਪਣਾ ਕੰਮ ਜਿਹੜਾ ਇੰਨਾ ਹੋ ਗਿਆ ਹੈ, ਹੈ ਨਾ। ਜਦੋਂ ਆਪਾਂ ਸਾਰੇ ਕੰਮ ਕਾਜ ਕਰਨੇ ਆ ਫਿਰ ਟਾਈਮ ਦੀ ਕਿਉਂ ਵੇਸਟ ਕਰਨੀ ਆ। ਅਤੇ ਲਓ ਜੀ, ਇੱਥੇ ਆਪਾਂ ਲੱਗੇ ਹੋਏ ਸੀਗੇ ਮੱਖਣੀ ਕੱਢਣ ਵਾਸਤੇ ਅਤੇ ਬਹੁਤ ਵਧੀਆ ਜਿਹੜੀ ਮੱਖਣੀ ਆ ਗਈ ਸੀ, ਕਿਉਂਕਿ ਮੌਸਮ ਥੋੜ੍ਹਾ ਠੰਡਾ ਸੀਗਾ, ਹੈ ਨਾ, ਅਤੇ ਇਸ ਕਰਕੇ ਜ਼ਿਆਦਾ ਬਰਫ਼ ਵਗੈਰਾ ਪਾਉਣ ਦੀ ਵੀ ਜ਼ਰੂਰਤ ਨਹੀਂ ਪਈਗੀ। ਅਤੇ ਇੱਕ ਵਾਰੀ ਮੈਂ ਰਿੜਕ ਲਿਆ ਸੀਗਾ ਅਤੇ ਦੂਜੀ ਵਾਰੀ ਰਿੜਕਣਾ ਸੀਗਾ ਜੀ। ਅਤੇ ਇਹ ਸੀਗਾ ਜੀ ਅੱਜ ਦਾ ਕੁਛ ਵਲੋਗ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ। ਵਲੋਗ ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਕਮੈਂਟ ਕਰ ਦੇਣਾ ਜੀ। ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਅਤੇ ਪੂਰਾ ਵਾਚ ਜ਼ਰੂਰ ਕਰਿਆ ਕਰੋ ਜੀ। ਤੁਹਾਡੀ ਸਭ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਰਹੇ ਹਾਂ ਜੀ। ਬਹੁਤ ਵਧੀਆ ਲੱਗਦਾ ਜਦੋਂ ਸਾਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਆ, ਆਪਾਂ ਨੂੰ ਸਪੋਰਟ ਕਰਦੇ ਆ। ਹਮੇਸ਼ਾ ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ।